ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਨਵਜਿੰਦਰਪਾਲ ਸਿੰਘ ਗਾਂਧੀ, ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਯੂਥ ਦਿਹਾਤੀ। ਵੇਖੋ ਜੀ, ਪੰਜਾਬ ਸਰਕਾਰ ਦੇ ਪ੍ਰਬੰਧ, ਹਾਲਾਤ ਵੇਖੋ, ਚਾਰ ਚੁਫੇਰੇ ਵੇਖੋ ਕੀ ਆ। ਜਿੱਥੇ ਅਸੀਂ ਅੱਜ ਆਏ ਆ, ਆਹ ਸਾਹਮਣੇ ਬਾਰਡਰ ਦਿਖਣ ਡਿਆ, ਆਹ ਬੰਨ੍ਹ ਆ। ਇੱਥੋਂ ਆਹ ਡੇਰਿਆਂ ਤੱਕ ਕਿਸੇ ਨੇ ਵੀ ਪਹੁੰਚ ਨਹੀਂ ਕੀਤੀ। ਇੱਥੇ ਸਾਡੇ ਸਾਹਮਣੇ ਇੱਕ ਦੋਵਾਂ ਤਿੰਨਾਂ ਬੰਦਿਆਂ ਨੇ ਸੱਪ ਲੜਿਆ, ਠੀਕ ਆ। ਪਿੰਡ ਕੱਕੜ ਲਾਸਟ ਬਾਰਡਰ ਦਾ ਪਿੰਡ ਆ। ਹਾਲਾਤ ਵੇਖ ਲਓ ਕੀ ਆ ਇੱਥੋਂ ਦੇ। ਆਹ ਸਾਹਮਣੇ ਡੇਰਿਆਂ ਤੇ ਨਾ ਪਾਣੀ ਦਾ ਪ੍ਰਬੰਧ ਆ, ਨਾ ਲਾਈਟ ਦਾ, ਨਾ ਖਾਣ ਦਾ। ਤੇ ਪੰਜਾਬ ਸਰਕਾਰ ਆਂਦੀ ਸਾਡਾ ਹੈਲੀਕਾਪਟਰ ਰਾਹੀਂ ਸਭ ਚੀਜ਼ ਪਹੁੰਚੀ। ਇੱਥੇ ਲੋਕਾਂ ਨੂੰ ਪੁੱਛਿਆ, ਆ ਇੱਥੋਂ ਦੇ ਲੋਕ ਆ, ਆਂਦੇ ਇੱਕ ਚੀਜ਼ ਨਹੀਂ ਇੱਥੇ ਤੱਕ ਪਹੁੰਚੀ। ਤੇ ਆਹ ਵੇਖ ਲਓ ਹਾਲਾਤ ਜਿੱਥੇ ਅਸੀਂ ਪਹੁੰਚੇ ਆ। ਸਾਨੂੰ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਮਾਝੇ ਦੇ ਜਰਨੈਲ ਬਿਕਰਮ ਸਿੰਘ ਮਜੀਠੀਆ ਤੇ ਭੈਣ ਜੀ ਗਨੀਮ ਕੌਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਮਜੀਠੇ ਹਲਕੇ ਤੋਂ ਮਤਲਬ 3 ਦਿਨ ਹੋ ਗਏ ਅਸੀਂ ਸੇਵਾ ਕਰਨ ਡਏ ਆ। ਅਸੀਂ ਆਪਣਾ ਕੰਟੈਕਟ ਨੰਬਰ ਵੀ ਦਿੱਤਾ ਵਾ, ਜੇ ਕਿਸੇ ਨੂੰ ਲੋੜ ਹੈ ਕਿਸੇ ਚੀਜ਼ ਦੀ, ਅਸੀਂ ਉਸੇ ਵੇਲੇ ਮੁਹੱਈਆ ਕਰਾਉਣ ਨੂੰ ਤਿਆਰ ਆ। ਤੇ ਮੈਂ ਪੰਜਾਬ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਜ਼ਿਲ੍ਹੇ ਡੀਸੀ ਸਾਹਿਬ ਨੂੰ ਬੇਨਤੀ ਕਰਦਾ ਕਿ ਆਹ ਕੱਕੜ ਪਿੰਡ ਦਾ ਹਾਲਾਤ ਵੇਖੋ, ਇੱਥੇ ਘੱਟੋ ਘੱਟ ਆ ਕੇ ਚੈੱਕ ਤੇ ਕਰੋ ਕੀ ਹਾਲਾਤ ਆ। ਆਹ ਵੇਖੋ ਸਾਡਾ ਹਾਲਾਤ, ਅੱਜ ਹਲੇ ਪਾਣੀ ਠਾਂ ਵਾ, ਅੱਜ ਲੋਕਾਂ ਦੀਆਂ ਫਸਲਾਂ ਵੇਖੋ, ਆਹ ਜਿਹੜਾ ਝੋਨਾ ਵਾ, ਦੱਸੋ ਮੈਨੂੰ, ਅੱਜ ਦੇ ਪਾਣੀ ਲੱਥ ਗਿਆ ਵਾ, ਇੱਥੇ 11-11 ਫੁੱਟ ਪਾਣੀ। ਤੇ ਅਸੀਂ ਵੇਖੋ ਕਿ ਰਾਹਤ ਸਮੱਗਰੀ ਲੈ ਕੇ ਇੱਥੋਂ ਬਾਰਡਰ ਦੇ ਪੰਜ ਸੱਤ ਪਿੰਡ ਕੱਢ ਕੇ ਆਏ ਆ। ਲਾਸਟ ਪਿੰਡ ਆ ਕੱਕੜ, ਜਿੱਥੇ ਹੁਣ ਆਏ ਆ। ਮੈਂ ਸਰਕਾਰ ਨੂੰ ਬੇਨਤੀ ਕਰਦਾ ਕਿ ਪਲੀਜ਼ ਇਹਦਾ ਬਾਰਡਰ ਵੱਲ ਧਿਆਨ ਦਿਓ।